ਨਮਸਕਾਰ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ CM Bhagwant Maan ਜੀ ਨੇ ਇੱਕ ਜੰਗ ਛੇੜੀ ਹੈ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਹੈ, ਉਸੇ ਮੁਹਿੰਮ ਦੇ ਤਹਿਤ ਤੇ ਸਾਡੇ ਵੱਲੋਂ ਪੂਜਾ ਲੂਥਰਾ ਟੀਮ ਵੱਲੋਂ ਉਹਨਾਂ ਵੱਲੋਂ ਖੇਡਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਤੇ ਤਾਂ ਕਿ ਲੋਕ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਸਾਡੀ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਵੱਲ ਆਵੇ, ਤੇ ਉਹਦੇ ਮੁਹਿੰਮ ਦੇ ਤਹਿਤ ਹੀ ਇਹਨਾਂ ਨੂੰ ਖੇਡਾਂ ਦੀ ਹਰ ਸਮੱਗਰੀ ਪ੍ਰੋਵਾਈਡ ਕਰਾਈ ਜਾ ਰਹੀ ਹੈ, ਚਾਹੇ ਉਹ ਕ੍ਰਿਕਟ ਦੀ ਕਿੱਟ ਹੋਏ, ਵਾਲੀਬਾਲ ਦੀ ਕਿੱਟ ਹੋਏ ਜਾਂ ਫੁੱਟਬਾਲ ਦੀ ਕਿੱਟ ਹੋਏ। ਅੱਜ ਮੋਜਮ ਦੇ ਪਿੰਡ ਤੋਂ ਕੁਝ ਨੌਜਵਾਨ ਸਾਡੇ ਕੋਲ ਆਏ ਨੇ ਤੇ ਉਹਨਾਂ ਨੂੰ ਵਾਲੀਬਾਲ ਦੀ ਕਿੱਟ ਪ੍ਰੋਵਾਈਡ ਕਰਾਈ ਗਈ ਹੈ ਤੇ ਨਾਲੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਗਿਆ ਹੈ ਕਿ ਤੁਹਾਨੂੰ ਕੋਈ ਵੀ ਚੀਜ਼ ਦੀ ਕਿਸੇ ਤਰ੍ਹਾਂ ਦੀ ਲੋੜ ਹੁੰਦੀ ਹੈ, ਪੂਜਾ ਲੂਥਰਾ ਮੈਡਮ ਨਾਲ ਕੰਟੈਕਟ ਕਰ ਸਕਦੇ ਨੇ। 9563163000 ਨੰਬਰ ਤੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਨੇ ਜਾਂ ਉਹਨਾਂ ਦਫ਼ਤਰ ਸਲੀਮ ਸ਼ਾਹ ਰੋਡ, ਤਵਨ ਡੈਰੀ ਦੇ ਸਾਹਮਣੇ ਤੇ ਨਵਜੀਵਨ ਹਸਪੀਟਲ ਦੇ ਨਾਲ ਬਣਿਆ ਹੋਇਆ, ਉੱਥੇ ਆ ਕੇ ਉਹਨਾਂ ਨੂੰ ਮਿਲ ਸਕਦੇ ਨੇ। ਇੱਕੋ ਹੀ ਟੀਚਾ ਹੈ, ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਤੇ ਆਉਣ ਵਾਲੀ ਜੋ ਵੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਖੇਡਾਂ ਵੱਲ ਲਾਉਣਾ। ਤੇ ਇਹਨਾਂ ਨੂੰ ਮੈਂ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਇਹੀ ਕਹਿਣਾ ਕਿ ਵੱਧ ਤੋਂ ਵੱਧ ਇਹ ਆਪਦੇ ਨਾਲ ਹੋਰ ਵੀ ਜੋੜਨ, ਜੋ ਨੌਜਵਾਨ ਹੈਗੇ ਨੇ, ਜੋ ਖੇਡਾਂ ਵੱਲ ਆਉਣਾ ਚਾਹੁੰਦੇ ਨੇ ਜਾਂ ਕੋਈ ਭਟਕ ਚੁੱਕੇ ਨੇ ਰਸਤਾ, ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਵਾਸਤੇ ਆਪਦੇ ਨਾਲ ਜੋੜਨ। ਤੇ ਇਹਨਾਂ ਦਾ ਜਿੱਥੇ ਤੱਕ ਸਾਥ ਦੀ ਇਹਨਾਂ ਨੂੰ ਸਾਡੀ ਲੋੜ ਹੈ ਤੇ ਅਸੀਂ ਇਹਨਾਂ ਨਾਲ ਹਰ ਕਦਮ ਇਹਨਾਂ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ। ਧੰਨਵਾਦ ਜੀ।
ਹਾਂਜੀ, ਨਮਸਕਾਰ ਜੀ। Doctor BD Sachdeva moral welfare society ਵੱਲੋਂ ਜਿਹੜਾ ਲਗਾਤਾਰ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ ਔਰ ਸਾਡੇ ਜਿਹੜਾ ਨੌਜਵਾਨ ਪੀੜ੍ਹੀ ਹੈ ਉਹਨੂੰ ਚੰਗੇ ਰਸਤੇ ਤੇ ਲਗਾਉਣ ਵਾਸਤੇ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਔਰ ਆ ਸਾਡੇ ਕੋਲੋਂ ਵਿਸ਼ੇਸ਼ ਤੌਰ ਤੇ ਮੋਜਮ ਪਿੰਡ ਤੋਂ ਜਿਹੜੇ ਨੌਜਵਾਨ ਸਾਥੀ ਪਹੁੰਚੇ ਨੇ, ਜੋ ਆਪਣੇ ਪਿੰਡ ਦੇ ਵਿੱਚ ਵਾਲੀਬਾਲ ਦੀ ਪ੍ਰੈਕਟਿਸ ਕਰਦੇ ਨੇ ਔਰ ਇਹਨਾਂ ਨੂੰ ਵਾਲੀਬਾਲ ਦੀ, ਕ੍ਰਿਕਟ ਦੀ ਜਿਹੜੀ ਕਿੱਟ ਦੀ ਜ਼ਰੂਰਤ ਸੀ, ਜਿਹਦੇ ਵਿੱਚ ਇਹਨਾਂ ਨੂੰ ਜਾਲ ਔਰ ਨਾਲ ਹੀ ਜਿਹੜੀਆਂ ਨੇ ਬੋਲਸ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਔਰ ਇਹਨਾਂ ਦੇ ਮੁਤਾਬਿਕ ਇਹ ਸ਼ਾਮ ਨੂੰ ਉੱਥੇ ਲਗਾਤਾਰ 1.5 ਘੰਟਾ ਜਿਹੜਾ ਪ੍ਰੈਕਟਿਸ ਕਰਦੇ ਨੇ ਔਰ ਲਗਾਤਾਰ ਜਿਹੜਾ ਇਹ ਹਰ ਰੋਜ਼ ਇਹ ਜਿਹੜਾ ਆਪਣੀ ਪ੍ਰੈਕਟਿਸ ਨੂੰ ਜਾਰੀ ਰੱਖਦੇ ਨੇ। ਨੌਜਵਾਨ ਸਾਥੀ ਨੇ ਔਰ ਖੇਡਣ ਦੇ ਨਾਲ ਨਾਲ ਆਪਣੀ ਪੜ੍ਹਾਈ ਵੀ ਨਾਲ ਕਰਦੇ ਨੇ ਔਰ ਕੁਝ ਸਾਥੀ ਜਿਹੜੇ ਨੇ ਉਹ ਵਿੱਚੋਂ ਕੰਮਕਾਰ ਵੀ ਕਰਦੇ ਨੇ। ਤਾਂ ਇਹਨਾਂ ਨੂੰ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਔਰ ਐਵੇਂ ਹੀ ਕਵਾਂਗੀ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਬਹੁਤ ਜ਼ਰੂਰਤ ਹੈ ਕਿ ਸਹੀ ਰਸਤੇ ਤੇ ਲਗਾਉਣ ਵਾਸਤੇ ਔਰ ਬਹੁਤ ਐਨਰਜੀ ਹੈ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਔਰ ਉਸੇ ਹੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਜਿਹੜਾ ਇਹ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਕੋਈ ਵੀ ਨੌਜਵਾਨ ਖਿਡਾਰੀ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਿੱਟ ਤੋਂ ਵੰਚਿਤ ਨਾ ਰਵੇ, ਭਾਵੇਂ ਉਹ ਫੁੱਟਬਾਲ ਦੀ ਕਿੱਟ ਹੋਵੇ, ਭਾਵੇਂ ਉਹ ਵਾਲੀਬਾਲ ਦੀ ਹੋਵੇ ਜਾਂ ਭਾਵੇਂ ਉਹ ਕ੍ਰਿਕਟ ਦੀ ਕਿੱਟ ਹੋਵੇ। ਤਾਂ ਸਾਡੇ ਵੱਲੋਂ ਜਿਹੜਾ ਲਗਾਤਾਰ ਇਹ ਜਿਹੜੇ ਕਿੱਟਸ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ ਤਾਂ ਕਿ ਇਹ ਚੰਗੇ ਕੰਮਾਂ ਵੱਲ ਤੇ ਖੇਡਾਂ ਵੱਲ ਲੱਗੇ ਰਹਿਣ। ਮੈਂ ਇਹਨਾਂ ਸਾਰੇ ਨੌਜਵਾਨ ਸਾਥੀਆਂ ਨੂੰ ਜਿਹੜਾ ਇਹ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਔਰ ਜਿੱਥੇ ਦੇਖਿਆ ਜਾਵੇ ਤਾਂ ਸਾਡੀ ਪੰਜਾਬ ਸਰਕਾਰ ਦਾ ਵੀ ਟੀਚਾ ਇਹੀ ਹੈ ਕਿ ਜਿਹੜੇ ਨੌਜਵਾਨ ਨੇ, ਉਹਨਾਂ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਕੰਮਾਂ ਵੱਲ ਲਗਾਇਆ ਜਾਵੇ। ਔਰ ਅਸੀਂ ਵੀ ਉਹਨਾਂ ਦੇ ਇੱਕ ਨੁਮਾਇੰਦੇ ਹੋਣ ਦੇ ਨਾਤੇ ਵੀ ਜਿਹੜਾ ਲਗਾਤਾਰ ਸਾਡਾ ਕੰਮ ਜਿਹੜਾ ਹੈ ਚੱਲ ਰਿਹਾ ਹੈ ਸਮਾਜ ਸੇਵਾ ਦੇ ਨਾਲ ਨਾਲ ਇਹਨਾਂ ਨੌਜਵਾਨ ਸਾਥੀਆਂ ਨੂੰ ਚੰਗੇ ਰਸਤੇ ਤੇ ਚਲਾਉਣ ਦਾ। ਔਰ ਖੇਡਾਂ ਇੱਕ ਇਹੋ ਜਿਹਾ ਮਾਧਿਅਮ ਨੇ ਜਿਹਦੇ ਰਸਤੇ ਅਸੀਂ ਇਹਨਾਂ ਨੌਜਵਾਨ ਸਾਥੀਆਂ ਨੂੰ ਹੋਰ ਜਿਹੜਾ ਇਹ ਅੱਗੇ ਵਧਾ ਸਕਦੇ ਹਾਂ ਔਰ ਸਾਡੇ Fazilka ਦਾ, ਸਾਡੇ ਪੰਜਾਬ ਦਾ ਜਿਹੜਾ ਵਿਕਾਸ ਹੈ, ਉਹ ਯਕੀਨੀ ਬਣਾ ਸਕਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਅੱਜ ਸਾਡੇ ਮੈਡਮ ਪੂਜਾ ਲੂਥਰਾ ਜੀ ਇੱਕ ਮੁਹਿੰਮ ਛੇੜੀ ਹੈ ਜਿਹੜੇ ਨਸ਼ੇ ਤੋਂ ਦੂਰ ਕਰਨ ਦੇ ਲਈ ਅੱਜ ਕੱਲ੍ਹ ਨੌਜਵਾਨਾਂ ਨੂੰ, ਜਿਵੇਂ ਸਾਡੇ ਪਿੰਡ ਦੇ ਨੌਜਵਾਨ ਨੇ, ਸਾਨੂੰ ਵਾਲੀਬਾਲ ਅਤੇ ਨੈੱਟ ਦੀ ਇੱਕ ਕਿੱਟ ਦਿੱਤੀ ਗਈ ਹੈ ਅਤੇ ਨਾਲ ਨਾਲ ਹੀ ਸਾਨੂੰ ਇੱਕ ਸੰਦੇਸ਼ ਦਿੱਤਾ ਗਿਆ ਵੀ ਜਿੰਨੇ ਵੀ ਮੁੰਡੇ ਯੂਥ ਨੇ, ਉਹਨਾਂ ਸਾਰਿਆਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਤੁਸੀਂ ਖੇਡਾਂ ਵੱਲ ਹੋ ਅਤੇ ਜਿੰਨਾ ਹੋ ਸਕੇ ਉਹਨਾਂ ਗੇਮਾਂ ਦੇ ਵੱਲ ਚੱਲੋ। ਇਸ ਕਰਕੇ ਅਸੀਂ ਮੈਡਮ ਪੂਜਾ ਲੂਥਰਾ ਜੀ ਦਾ ਪੂਰੇ ਦਿਲ ਤੋਂ, ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੂ ਜਿਹੜੇ Fazilka ਦੇ ਯੂਥ ਨੂੰ ਬਚਾਉਣ ਦੇ ਲਈ ਇਹਨਾਂ ਨਵੀਂ ਮੁਹਿੰਮ ਛੇੜੀ ਹੈ ਕਿ ਆਪਣਾ ਗੇਮਾਂ ਵੱਲ ਧਿਆਨ ਦਿਓ ਔਰ ਆਪਣੇ ਖੇਡਾਂ ਦੇ ਵੱਲ ਰੁਚੀ ਰੱਖੋ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਮੋਜਮ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਅਜੀਤ ਸਿੰਘ ਜੀ।
ਤੇ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ, ਹੋਰ ਵੀ ਨੌਜਵਾਨ ਪੀੜ੍ਹੀ ਨੂੰ, ਕਿ ਜੋ ਗਲਤ ਰਸਤੇ ਤੇ ਜਾ ਚੁੱਕੇ ਨੇ, ਨਸ਼ੇ ਵੱਲ ਜਾ ਚੁੱਕੇ ਨੇ, ਜਾਂ ਕਈ ਇਹੋ ਜਿਹੇ ਨੌਜਵਾਨ ਨੇ ਕਿ ਸਾਰਾ ਦਿਨ ਮੋਬਾਈਲ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੌਜਵਾਨਾਂ ਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਜਿੰਨਾ ਹੋ ਸਕੇ ਗੇਮਾਂ ਦੇ ਵੱਲ ਧਿਆਨ ਕਰੋ, ਮੋਬਾਈਲਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਆਪਾਂ ਇੱਕ ਵਧੀਆ ਪੰਜਾਬ ਬਣਾਈਏ ਕਿ ਜਿਹਦੇ ਵਿੱਚੋਂ ਸਾਡੇ ਨੌਜਵਾਨ ਦੀ ਜਵਾਨੀ ਔਰ ਸਾਡੇ ਜੋ ਨੌਜਵਾਨ ਬਚ ਸਕਣ।
ਧੰਨਵਾਦ ਜੀ।